ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਪਾਲਕ ਤੇ ਪਨੀਰ ਦੀ ਸਬਜ਼ੀ, ਜਿਸ ਨੂੰ ਬਣਾਉਣ ਦੇ ਲਈ ਕੋਈ ਬਹੁਤੇ ਸਮਾਨ ਦੀ ਜ਼ਰੂਰਤ ਨਹੀਂ ਪੈਂਦੀ। ਆਮ ਸਬਜ਼ੀ ਜਿਵੇਂ ਆਪਾਂ ਬਣਾਉਂਦੇ ਆ, ਉਵੇਂ ਆਪਾਂ ਪਾਲਕ ਤੇ ਪਨੀਰ ਦੀ ਸਬਜ਼ੀ ਨੂੰ ਤਿਆਰ ਕਰਾਂਗੇ। ਬਾਕੀ ਜੋ ਆਪਾਂ ਨੇ ਸਮਾਨ ਲਿਆ ਹੈ ਪਾਲਕ ਤੇ ਪਨੀਰ ਦੀ ਸਬਜ਼ੀ ਵਾਸਤੇ, ਉਹ ਮੈਂ ਤੁਹਾਨੂੰ ਵਿਖਾਉਂਦੀ ਹਾਂ। ਲਓ ਜੀ, ਆਪਾਂ ਨੇ ਲਈ ਹੈ ਇੱਕ ਗੁੱਛੀ ਪਾਲਕ ਦੀ ਹੈ, ਚੰਗੀ ਤਰ੍ਹਾਂ ਮੈਂ ਵਾਸ਼ ਕਰਕੇ ਵੱਡੇ ਬਾਉਲ 'ਚ ਪਾ ਲਈ ਆ ਤੇ ਮੋਟੇ ਡੰਡਲ ਇਹਨਾਂ ਦੇ ਤੋੜ ਦਿੱਤੇ ਨੇ ਪੱਤਿਆਂ ਦੇ। ਤੇ ਇਹ ਲਿਆ ਆਪਾਂ ਨੇ ਤਿੰਨ ਸੌ ਗ੍ਰਾਮ ਲਿਆ ਆਪਾਂ ਨੇ ਪਨੀਰ, ਤੇ ਇਹ ਲਈ ਆਪਾਂ ਨੇ ਵਿਪਿੰਗ ਕਰੀਮ, ਇਹ ਲਿਆ ਆਪਾਂ ਨੇ ਇੱਕ ਟਮਾਟਰ ਤੇ ਪੰਜ ਹਰੀਆਂ ਮਿਰਚਾਂ, ਦੋ ਪਿਆਜ਼ ਤੇ ਪੰਜ ਚਾਰ ਤੁਰੀਆਂ ਲਸਣ ਦੀਆਂ, ਅਦਰਕ। ਹੁਣ ਆਪਾਂ ਨੇ ਇਹ ਸਾਰਾ ਸਮਾਨ ਗ੍ਰਾਈਂਡ ਕਰ ਲੈਣਾ ਹੈ। ਨਮਕ, ਮਿਰਚ, ਮਸਾਲੇ ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਪਾਵਾਂਗੇ। ਇੱਧਰ ਧਰਿਆ ਆਪਾਂ ਨੇ ਪਾਣੀ, ਗੈਸ ਕਰਦੇ ਹਾਂ ਆਪਾਂ ਔਨ। ਪਾਣੀ ਗਰਮ ਹੋਣ ਤੋਂ ਬਾਅਦ ਪਾਲਕ ਨੂੰ ਇਹਦੇ ਵਿੱਚ ਉਬਾਲਣ ਦੇ ਲਈ ਰੱਖ ਦੇਵਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਦਸ ਮਿੰਟ ਪਾਲਕ ਉਬਾਲਣੀ ਹੈ ਇਹਦੇ ਵਿੱਚ। ਲਓ ਜੀ, ਆਪਣੇ ਪਾਣੀ ਨੂੰ ਉਬਾਲਾ ਆ ਗਿਆ। ਆਪਾਂ ਨੇ ਪਾਲਕ ਇਹਦੇ ਵਿੱਚ ਦਸ ਮਿੰਟ ਦੇ ਲਈ ਉਬਾਲਣ ਲਈ ਰੱਖ ਦੇਣੀ ਹੈ। ਲਓ ਜੀ, ਪਾਣੀ ਆਪਣਾ ਥੋੜਾ ਜਿਹਾ ਘੱਟ ਆ, ਪਾਣੀ ਆਪਾਂ ਹੋਰ ਪਾ ਦਿੰਨੇ ਆ ਥੋੜਾ ਜਿਹਾ ਇਹਦੇ ਵਿੱਚ, ਫਿਰ ਆਪਾਂ ਇਹਨੂੰ ਢੱਕ ਦਿੰਨੇ ਆ। ਲਓ ਜੀ, ਥੋੜਾ ਜਿਹਾ ਪਾਣੀ ਹੋਰ ਪਾ ਦਿੰਨੇ ਆ। ਆ ਲਓ ਜੀ, ਇਹ ਪਾਣੀ ਵਿੱਚ ਹੁਣ ਦਸ ਮਿੰਟ ਰਿੱਝ ਲਵੇਗੀ। ਲਓ ਜੀ, ਆਪਾਂ ਇੱਧਰ ਆਪਾਂ ਨੇ ਪਿਆਜ਼, ਅਦਰਕ ਤੇ ਲਸਣ ਇਹ ਆਪਾਂ ਨੇ ਇਕੱਠੇ ਹੀ ਮਿਕਸੀ 'ਚ ਗ੍ਰਾਈਂਡ ਕਰ। ਪਿਆਜ਼ ਆਪਣੇ ਹੋ ਗਏ ਨੇ, ਆ ਦੇਖੋ। ਤੇ ਹੁਣ ਆਪਾਂ ਟਮਾਟਰ ਵੀ ਕਰ ਲੈਂਦੇ ਹਾਂ। ਇੰਨੇ ਨੂੰ ਆਪਣੀ ਪਾਲਕ ਹੋ ਜਾਏਗੀ ਤੇ ਪਾਲਕ ਨੂੰ ਵੀ ਗ੍ਰਾਈਂਡ ਕਰ ਲਾਂਗੇ। ਆ ਦੇਖੋ, ਆ ਵੀ ਉਬਲ ਰਿਹਾ। ਗੈਸ ਕਰਤੀ ਹੈ ਬੰਦ, ਪਾਲਕ ਹੋ ਚੁੱਕੀ ਆਪਣੀ। ਹੁਣ ਆਪਾਂ ਇਹਨੂੰ ਆ ਦੇਖੋ, ਠੰਡਾ ਪਾਣੀ ਲੈ ਲਿਆ ਮੈਂ, ਇਹਨੂੰ ਆਪਾਂ ਠੰਡੇ ਪਾਣੀ ਦੇ ਵਿੱਚ ਪਾ ਲੈਣਾ ਹੈ। ਜੇ ਤੁਹਾਡੇ ਕੋਲ ਠੰਡਾ ਪਾਣੀ ਨਹੀਂ ਹੈ ਤਾਂ ਤੁਸੀਂ ਪਾਣੀ ਦੇ ਵਿੱਚ ਆਈਸ ਕਿਊਬ ਪਾ ਸਕਦੇ ਹੋ। ਠੰਡੇ ਪਾਣੀ ਵਿੱਚ ਪਾਉਣੀ ਹੈ ਇਹ, ਕਿਉਂਕਿ ਇਹਦਾ ਕਲਰ ਹੈ ਜਿਹੜਾ ਗ੍ਰੀਨ ਹੀ ਰਹੇਗਾ। ਫਿਰ ਮਿਕਸੀ ਦੇ ਵਿੱਚ ਪਾਲਕ ਪਾ ਲਈ ਆਪਾਂ ਨੇ ਤੇ ਵਿੱਚ ਪਾ ਦੇਵਾਂਗੇ ਆਪਾਂ ਹਰੀਆਂ ਮਿਰਚਾਂ। ਆ ਲਓ ਜੀ, ਤੇ ਹੁਣ ਉਹਨੂੰ ਆਪਾਂ ਗ੍ਰਾਈਂਡ ਕਰ ਲਵਾਂਗੇ।
ਸਟਾਰਟ।
ਹਾਂ, ਆਪਣਾ ਪੇਸਟ ਬਣ ਚੁੱਕਿਆ ਪਾਲਕ ਦਾ। ਤੇ ਹੁਣ ਇੱਧਰ ਆਪਾਂ ਨੇ ਰੱਖਿਆ ਪਾਣੀ। ਪਾਣੀ ਦੇ ਵਿੱਚ ਆਪਾਂ ਪਨੀਰ ਲਿਆ ਸੀਗਾ ਜਿਹੜਾ ਪਾ ਦੇਵਾਂਗੇ, ਕਿਉਂਕਿ ਪਨੀਰ ਸੌਫਟ ਹੋ ਜਾਏਗਾ। ਪੰਜ ਕੁ ਮਿੰਟ ਦੇ ਲਈ ਆਪਾਂ ਇਹਨੂੰ ਪਨੀਰ ਨੂੰ ਬੋਇਲ ਕਰ ਲਵਾਂਗੇ, ਫਿਰ ਆਪਾਂ ਲਾਉਨੇ ਆ ਤੜਕਾ। ਆਪਣਾ ਸਾਰਾ ਸਮਾਨ ਰੈਡੀ ਹੋ ਗਿਆ। ਹਾਂਜੀ, ਲਓ ਜੀ, ਆਪਣਾ ਤੇਲ ਗਰਮ ਹੋ ਚੁੱਕਿਆ ਆ ਤੇ ਹੁਣ ਆਪਾਂ ਪਾਵਾਂਗੇ ਜੀਰੇ ਦਾ ਚਮਚਾ ਤੇ ਥੋੜੀ ਜਿਹੀ ਪਾ ਦੇਵਾਂਗੇ ਆਪਾਂ ਹਿੰਗ ਜੀ, ਨਾਲੇ ਪਾ ਦੇਵਾਂਗੇ ਆਪਾਂ ਆਪਾਂ ਨੇ ਗ੍ਰਾਈਂਡ ਕੀਤੇ ਸੀਗੇ ਪਿਆਜ਼, ਲਸਣ ਤੇ ਅਦਰਕ। ਲਓ।
ਇਹਨੂੰ ਆਪਾਂ ਹਿਲਾ ਦੇਵਾਂਗੇ ਹੁਣ ਆਪਾਂ। ਹਾਂਜੀ, ਲਓ ਜੀ, ਆਪਣੇ ਪਿਆਜ਼ ਭੁੱਜ ਚੁੱਕੇ ਨੇ ਤੇ ਹੁਣ ਆਪਾਂ ਪਾ ਦੇਵਾਂਗੇ ਟਮਾਟਰ। ਲਓ ਜੀ, ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਨਮਕ, ਮਿਰਚ, ਮਸਾਲੇ, ਉਹ ਵੀ ਵਿੱਚੇ ਭੁੱਜ ਜਾਣਗੇ। ਲਓ ਜੀ, ਇੱਕ ਚਮਚਾ ਪਾ ਦੇਵਾਂਗੇ ਆਪਾਂ ਨਮਕ ਦਾ, ਡੇਢ ਕੁ ਚਮਚਾ, ਤੇ ਥੋੜੀ ਜਿਹੀ ਪਾ ਦੇਵਾਂਗੇ ਆਪਾਂ ਹਲਦੀ, ਇੱਕ ਚਮਚਾ ਧਨੀਆ ਪਾਊਡਰ ਦਾ। ਲਓ ਜੀ, ਇੱਕ ਚਮਚਾ ਪਾ ਦੇਵਾਂਗੇ ਆਪਾਂ ਦੇਗੀ ਮਿਰਚ। ਲਓ ਜੀ, ਇਹਨਾਂ ਮਸਾਲਿਆਂ ਨੂੰ ਆਪਾਂ ਮਿਕਸ ਕਰ ਦਿੰਨੇ ਆ ਤੇ ਇਹ ਵਿੱਚੇ ਹੀ ਭੁੱਜ ਜਾਣਗੇ। ਲਓ ਜੀ, ਆਹ ਦੇਖੋ ਆਪਣਾ ਪਨੀਰ ਹੈ ਜਿਹੜਾ ਬਹੁਤ ਸੋਹਣਾ ਸੌਫਟ ਹੋ ਚੁੱਕਿਆ। ਦੇਖੋ ਲਓ, ਤੁਸੀਂ ਵੀ ਜਦੋਂ ਵੀ ਪਨੀਰ ਪਨੀਰ ਪਾਲਕ ਦੀ ਸਬਜ਼ੀ ਬਣਾਉਣੀ ਹੋਵੇ, ਥੋੜਾ ਜਿਹਾ ਪਨੀਰ ਨੂੰ ਪੰਜ ਮਿੰਟ ਗਰਮ ਪਾਣੀ ਦੇ ਵਿੱਚ ਉਬਾਲ ਲਓ, ਬਹੁਤ ਹੀ ਵਧੀਆ ਸੌਫਟ ਹੋ ਜਾਂਦਾ ਹੈ। ਲਓ ਜੀ, ਮਸਾਲਾ ਆਪਣਾ ਭੁੱਜ ਚੁੱਕਿਆ ਹੈ, ਆਹ ਦੇਖੋ। ਤੇ ਹੁਣ ਆਪਾਂ ਵਿੱਚ ਪਾ ਦੇਵਾਂਗੇ ਪਾਲਕ। ਬਹੁਤ ਹੀ ਸੋਹਣੀ ਸਬਜ਼ੀ ਬਣਦੀ ਹੈ, ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾਇਓ ਪਾਲਕ ਪਨੀਰ ਦੀ ਸਬਜ਼ੀ। ਲਓ ਜੀ, ਥੋੜਾ ਜਿਹਾ ਆਪਾਂ ਪਾਣੀ ਪਾ ਦਿੰਨੇ ਆ। ਲਓ ਜੀ, ਹੁਣ ਆਪਾਂ ਪਾਲਕ ਨੂੰ ਵਿੱਚ ਮਸਾਲੇ ਦੇ ਵਿੱਚ ਥੋੜੀ ਜਿਹੀ ਰਿੰਨ ਲਵਾਂਗੇ ਪੰਜ ਚਾਰ ਮਿੰਟ, ਫਿਰ ਆਪਾਂ ਪਨੀਰ ਪਾਵਾਂਗੇ। ਲਓ ਜੀ, ਆਪਾਂ ਪੰਜ ਚਾਰ ਮਿੰਟ ਦੇ ਲਈ ਇਹਨੂੰ ਢੱਕ ਦਵਾਂਗੇ। ਹਾਂਜੀ, ਲਓ ਜੀ, ਆਪਣਾ ਪਾਲਕ ਦੇਖੋ ਰਿੱਝ ਚੁੱਕੀ ਆ ਤੇ ਥੋੜੀ ਜਿਹੀ ਹੁਣ ਆਪਾਂ ਕਰੀਮ ਪਾ ਦਿੰਨੇ ਆ, ਥੋੜੀ ਜਿਹੀ ਆਪਾਂ ਪਨੀਰ ਤੋਂ ਬਾਅਦ ਪਾਵਾਂਗੇ। ਲਓ ਜੀ, ਲਓ ਜੀ, ਇਹਨੂੰ ਆਪਾਂ ਵਿੱਚ ਮਿਕਸ ਕਰ ਦਿੰਨੇ ਆ। ਪਾਲਕ ਆਪਣੇ ਦੇਖੋ ਬਿਲਕੁਲ ਰਿੱਝ ਚੁੱਕੀ ਆ ਤੇ ਹੁਣ ਆਪਾਂ ਪਾ ਦੇਵਾਂਗੇ ਇਸ ਸਟੇਜ ਤੇ ਆ ਕੇ ਪਨੀਰ। ਲਓ, ਪਨੀਰ ਵੀ ਆਪਣਾ ਦੇਖੋ ਕਿੰਨਾ ਸੌਫਟ ਸੌਫਟ ਹੋ ਚੁੱਕਿਆ ਆ। ਤੁਸੀਂ ਪੰਜ ਕੁ ਮਿੰਟ ਇਹਨੂੰ ਪਾਣੀ ਚ ਉਬਾਲ ਲਿਓ। ਤੁਸੀਂ ਵੀ ਜ਼ਰੂਰ ਬਣਾ ਕੇ ਇੱਕ ਵਾਰੀ ਟਰਾਈ ਕਰਿਓ ਤੇ ਫਿਰ ਕਮੈਂਟ ਕਰਕੇ ਦੱਸਿਓ ਵੀ ਤੁਹਾਡੀ ਪਨੀਰ ਪਾਲਕ ਪਨੀਰ ਦੀ ਸਬਜ਼ੀ ਕਿਵੇਂ ਦੀ ਬਣੀ। ਲਓ ਜੀ, ਇਹਨੂੰ ਪੰਜ ਕੁ ਮਿੰਟ ਆਪਾਂ ਹੁਣ ਪਨੀਰ ਨੂੰ ਰਿੱਝ ਲੈਣ ਦਿੰਨੇ ਆ ਤੇ ਫਿਰ ਉਹ ਤੋਂ ਉਸ ਤੋਂ ਬਾਅਦ ਸਬਜ਼ੀ ਬਣ ਕੇ ਆਪਣੀ ਰੈਡੀ ਆ। ਲਓ ਜੀ, ਸਬਜ਼ੀ ਆਪਣੀ ਆ ਦੇਖੋ ਬਣ ਚੁੱਕੀ ਆ, ਬਹੁਤ ਹੀ ਸੋਹਣੀ ਸਬਜ਼ੀ ਬਣੀ ਆ। ਥੋੜੀ ਜਿਹੀ ਲਿਕ ਪਾਲਕ ਪਨੀਰ ਦੀ ਸਬਜ਼ੀ ਜਿਹੜੀ ਥੋੜੀ ਜਿਹੀ ਲਿਕੁਇਡ ਜਿਹੀ ਸੋਹਣੀ ਲੱਗਦੀ ਹੁੰਦੀ ਹੈ। ਤੇ ਗੈਸ ਕਰ ਦਿੰਨੇ ਆਪਾਂ ਬੰਦ। ਹੁਣ ਇਹਨੂੰ ਆਪਾਂ ਸਰਵ ਕਰਨ ਦੇ ਲਈ ਬਾਉਲ 'ਚ ਪਾ ਲੈਂਦੇ ਆ। ਬਹੁਤ ਹੀ ਸੋਹਣੀ ਸਬਜ਼ੀ ਬਣ ਕੇ ਹੋਈ ਆ ਰੈਡੀ। ਆਪਾਂ ਨੇ ਸਬਜ਼ੀ ਬਾਉਲ 'ਚ ਪਾ ਲਈ ਸਰਵ ਕਰਨ ਵਾਸਤੇ ਤੇ ਹੁਣ ਆਪਾਂ ਥੋੜਾ ਜਿਹਾ ਆਪਾਂ ਉੱਪਰ ਡੈਕੋਰੇਟ ਵਾਸਤੇ ਪਾ ਦਿੰਨੇ ਆ ਕਰੀਮ।
ਲਓ ਜੀ, ਮੇਰੀ ਪਾਲਕ ਪਨੀਰ ਦੀ ਸਬਜ਼ੀ ਬਣ ਕੇ ਹੋ ਗਈ ਹੈ ਰੈਡੀ। ਤੇ ਤੁਸੀਂ ਵੀ ਮੇਰੇ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਵੇਖਿਓ, ਫਿਰ ਕਮੈਂਟ ਕਰਕੇ ਮੈਨੂੰ ਦੱਸਿਓ ਕਿ ਤੁਹਾਡੀ ਸਬਜ਼ੀ ਕਿਵੇਂ ਦੀ ਬਣੀ। ਤੇ ਮੇਰੀ ਅੱਜ ਦੀ ਰੈਸਪੀ ਨੂੰ ਵੀ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜਾ ਭੈਣ ਭਰਾ ਮੇਰਾ ਫਸਟ ਟਾਈਮ ਵਿਜ਼ਿਟ ਕਰ ਰਿਹਾ ਹੈ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਵੀਡੀਓ ਦੇਖਣ ਦੇ ਲਈ ਧੰਨਵਾਦ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।